ਪੰਜਾਬ ਵਿਧਾਨ ਸਭਾ ਦੇ ਸਪੈਸ਼ਲ ਇਜਲਾਸ ਦੇ ਪਹਿਲੇ ਦਿਨ ਹੜ੍ਹਾਂ ਨੂੰ ਲੈ ਕੇ ਸਦਨ ਵਿੱਚ ਜੰਮ ਕੇ ਹੰਗਾਮਾ ਹੋਇਆ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਸਦਨ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸਾਲ ਦੋ ਹਜ਼ਾਰ ਪੱਚੀ ਵਿੱਚ ਭਵਿੱਖਬਾਣੀ ਤੋਂ ਕਿਤੇ ਵੱਧ ਮੀਂਹ ਪਿਆ, ਜਿਸ ਕਾਰਨ ਹੜ੍ਹ ਆਏ। ਉਹਨਾਂ ਦੱਸਿਆ ਕਿ ਪਿਛਲੇ ਸੱਠ ਸਾਲਾਂ ਤੋਂ ਭਾਖੜਾ ਜਾਂ ਪੌਂਗ ਡੈਮ ਦੀ ਡੀਸਿਲਟਿੰਗ ਨਹੀਂ ਕੀਤੀ ਗਈ, ਜਿਸ ਕਰਕੇ ਵੱਡੀ ਸਮੱਸਿਆ ਖੜ੍ਹੀ ਹੋਈ। ਉੱਥੇ ਹੀ ਵਿਰੋਧੀ ਧਿਰ ਨੇ ਹੜ੍ਹਾਂ ਦੇ ਮੁੱਦੇ ਨੂੰ ਲੈ ਕੇ ਸਰਕਾਰ ਨੂੰ ਕਰੜੇ ਹੱਥੀਂ ਲਿਆ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਸਰਕਾਰ ਸਾਫ਼ ਕਰੇ ਕਿ ਆਖਰ ਹੜ੍ਹ ਪੰਜਾਬ ਵਿੱਚ ਕਿਉਂ ਆਏ ਨੇ ਅਤੇ ਨਾਲ ਹੀ ਉਹਨਾਂ ਜਲ ਸਰੋਤ ਮੰਤਰੀ ਵਰਿੰਦਰ ਗੋਇਲ ਅਤੇ ਸਕੱਤਰ ਕ੍ਰਿਸ਼ਨ ਕੁਮਾਰ ਨੂੰ ਮੁਅੱਤਲ ਕਰਨ ਦੀ ਮੰਗ ਕੀਤੀ।
ਹੁਣ ਬੀਬੀਐਮਬੀ ਕੋਲੇ ਦੋਨੇ ਡੈਮ ਨੇ, ਭਾਖੜਾ ਤੇ ਪੌਂਗ। ਅਸੀਂ ਕਹਿੰਦੇ ਰਹੇ ਹਾਂ ਜਨਾਬ ਜੀ, ਆਪਣੇ ਐਲਓਪੀ ਸਾਹਿਬ ਨੇ ਕਿਹਾ ਕਿ ਤੁਸੀਂ ਤਾਂ ਚਿੱਠੀ ਨਹੀਂ ਲਿਖੀ, ਤੁਸੀਂ ਤਾਂ ਚਿੱਠੀ ਇੰਨੀ ਤਰੀਕ ਨੂੰ ਲਿਖੀ ਹੈ। ਸਰ, ਡੀਸਿਲਟਿੰਗ ਦੀਆਂ ਚਿੱਠੀਆਂ ਦੀ ਵੀ ਦੱਸ ਦਿੰਦਾ ਤੁਹਾਨੂੰ ਮੈਂ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਕਿਹਾ ਕਿ ਘੱਗਰ 'ਚ ਡੀਸਿਲਟਿੰਗ ਨਹੀਂ ਕੀਤੀ, ਇਹ ਤੁਹਾਡੇ ਐਮਐਲਏ ਨੇ ਦੱਸਿਆ। ਘੱਗਰ ਦੇ ਵਿੱਚ ਡੀਸਿਲਟਿੰਗ ਕੀਤੀ ਹੈ, ਘੱਗਰ ਡੀਸਿਲਟਿੰਗ ਕਰਕੇ ਬਚਿਆ। ਸਰ, ਤੇਰਾਂ ਵਾਰ ਘੱਗਰ ਟੁੱਟਿਆ, ਤੇਰਾਂ ਵਾਰ। ਇਸ ਵਾਰ ਪਹਿਲੀ ਵਾਰ ਹੈ ਪਾਣੀ ਸਭ ਤੋਂ ਵੱਧ ਹੈ, ਪਰ ਘੱਗਰ ਚੋਂ ਇੱਕ ਬੂੰਦ ਵੀ ਓਵਰਫਲੋ ਇੱਧਰਲੇ ਪਾਸੇ ਨਹੀਂ ਹੋਇਆ, ਕਿਉਂਕਿ ਅਸੀਂ